ਲਾਇਆ ਕਿਉਂ ਸੀਗਾ ਤੈਨੂੰ?
ਐ ਬੈਠਾ ਇਹ ਭੋਲਾ ਜਿਹਾ ਬਣਿਆ ਹੈਂ? ਇੰਨਾ ਸਿਆਣਾ ਹੈ ਨਹੀਂ।
ਪੂਰਾ ਕੋਈ ਨਹੀਂ, ਇੱਕ ਮਿੰਟ ਖੜ ਜਾ ਤੂੰ। ਹਾਂ, ਉੱਥੇ ਖਲਾਰੇ ਪਾ ਅੰਦਰ ਜਾ ਕੇ ਨੇ।
ਓਏ ਗੁੱਗੂ, ਗੁੱਗੂ ਇੱਧਰ ਆ। ਮਿੱਟੂ ਕਿੱਥੇ ਚੱਲਿਆ? ਇੱਧਰ।
ਬਸ ਬਸ ਬਸ।
ਮੈਂ ਚੱਕੀ ਫਿਰਦਾ ਕੱਪੜੇ। ਕੀ ਕਰੀ ਜਾਂਦਾ ਕਾਕੂ? ਦੇਖੋ, ਤੁਹਾਨੂੰ ਦੇ ਰਹੀ ਕੱਪੜੇ ਲਿਆ ਲਿਆ ਕੇ।
6 ਤੋਂ 12 ਮੰਥ ਵਾਲੇ।
ਸਾਰੇ ਇਹ ਨੇ ਨਾ, ਹੈਗੇ ਸੋਹਣੇ ਸੀਗੇ।
ਆ ਵੀ 12 ਤੋਂ 18।
12 ਤੋਂ 18, 18 ਤੋਂ 24 ਦੇਖੋ ਨਾ।
6 ਤੋਂ 12 ਵਾਲੀ।
ਪਹਿਲਾਂ ਤੁਸੀਂ 18 ਤੋਂ 24 ਲੈ ਕੇ ਗਏ ਹੋ ਸਾਰੇ, ਉਹ ਵਧੀਆ ਨੇਗੇ। ਜਿਹੜੇ 12 ਤੋਂ 18 ਲੈਤੇ ਆ, ਉਹ ਛੋਟੇ ਰਹਿ ਗਏ ਥੋੜੇ ਜਿਹੇ, ਥੋੜੇ ਛੋਟੇ ਰਹਿ ਗਏ ਨੇ ਉਹ। ਗੁੱਗੂ ਬਸ। ਹਾਂ, ਮੈਨੂੰ ਦੇ ਦੋ, ਲਿਆਓ ਲਿਆਓ, ਦੇ ਦੋ।
ਉਹ ਪਾ ਕੇ ਦੇਖੋ, ਜਿਹੜਾ ਮੰਮੀ ਕੋਲੇ ਆ, ਉਹ ਪਾ ਕੇ।
ਆਹ ਮਿੱਠੂ, ਆਹ ਦੇ ਪਾ ਕੇ ਦੇਖੀ ਅੱਜ। ਉਰੇ ਆ।
ਪਾ ਕੇ ਦੇਖ ਲੈ ਪੁੱਤ, ਫਿਰ ਲਾ ਦੀ।
ਇੱਕ ਫਿਰ ਲੈ ਕੇ ਚੱਲਾਂਗੇ, ਲੈ ਕੇ ਚੱਲਾਂਗੇ।
ਢਾਹ ਢੂ ਕੇ ਪਾਉਣੀ ਪੈ ਰਹੀ ਹੈ, ਦੇਖ ਲੈ। ਢਾਹ ਕੇ ਪਾਉਣੀ ਪੈ ਰਹੀ ਹੈ ਤੇਰੇ ਢਾਹ ਕੇ।
ਖੜਾ ਖੜਾ ਹੋ ਮਿੱਠੂ।
ਗੁੱਗੂ ਨਾਲ ਬਦਮਾਸ਼ੀ ਹੋ ਰਹੀ ਹੈ।
ਉਹ ਉਹਦੇ ਕੋਟੀ ਪਾ ਕੇ ਦੇਖ ਰਹੇ ਸੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਦੇਖਿਆ ਓਏ।
ਬਹੁਤ ਆ ਹੁਣ ਇਦੂਆਂ ਕਿੱਥੇ ਵਗ ਜੇ ਬਈ।
ਆ ਜਾਣੀ ਸੀ।
ਲੈ ਲਓ, ਹੋਰ ਲੈਣੀ ਹੋਰ ਲੈ ਲਓ।
ਉਰਾ ਉਹ ਲਾ ਤਾਂ ਜਰਾ ਪਾ ਕੇ ਤੁਰ ਗਈ।
ਆ ਕੇ ਭੱਜ ਗਈ।
ਇਹ ਟੈਟ ਜਾਂ ਵੱਡੀ ਜਾਂ ਛੋਟੀ।
ਟਾਇਟ ਤਾਂ ਨਹੀਂ ਹੈਗੀ, ਛੋਟੀ ਵੀ ਹੈ ਨਹੀਂ। ਸਾਈਜ਼ ਤਾਂ ਠੀਕ ਹੈ ਇਹਦਾ ਇਹ।
ਕਿਹੜਾ ਲੈਣਾ ਦੱਸੋ, ਕਿਹੜਾ ਲੈਣਾ ਓਏ? ਹੈਂ, ਆਹ ਫਰਾਕ ਲੈਣੀ ਆ ਮਿੱਠੀ ਨੇ। ਗੁੱਗੂ ਚਲੋ ਚੱਲੀਏ, ਚਲੋ।
ਟੌਪ ਵਾਲੇ ਨਾਲ ਚੱਲੀ, ਟੌਪ ਵਾਲੇ ਨਾਲ। ਕੋਈ ਨਹੀਂ, ਟੌਪ ਵਾਲਾ ਚੱਲੀ।
ਇੱਧਰ ਆ ਜਾ ਕਾਕੇ, ਆਪਾਂ ਚੱਲਦੇ ਆਂ ਬਸ ਹੁਣ। ਇੱਧਰ ਕਿਉਂ ਵੜਦਾ ਓਏ? ਇੱਧਰ ਆ ਜਾਓ, ਆ ਜਾਓ। ਮੈਂ ਤਾਂ ਜਾਣੀ ਆ ਫਿਰ। ਅਸੀਂ ਤਾਂ ਜਾਂਦੇ ਆ ਸਾਰੇ। ਖੜ ਜਾ ਫਿਰ ਤੂੰ।
ਹੋਰ ਰੰਗ ਇੱਕ ਆਹ ਵੀ ਆ ਵੀ।
ਚੇਤਾ ਨਹੀਂ ਬੁੱਤਾ ਨਹੀਂ, ਹੁਣ ਮੈਂ ਕੀ ਕਰਾਂ?
ਯਾਰ ਤੂੰ ਦੇਖ ਲੈ।
ਆਹ ਸੋਹਣਾ ਓਏ, ਬਲੂ ਜਿਹਾ, ਬਲੂ ਜਿਹਾ ਸੋਹਣਾ।
ਹੈਂ?
ਆਹਾ, ਉਹ ਨਹੀਂ ਸੋਹਣੀ ਲੱਗੀ ਮੈਨੂੰ ਸਕਿਨ ਜੀ। ਬਲੂ ਸੋਹਣਾ ਏ, ਲਾਈਟ ਜਿਹਾ ਸਕਾਈ ਜਿਹਾ ਗਾ ਇਹਦਾ ਕਲਰ।
ਇਹ ਲੈ ਆ। ਉਹ ਸੇਮ ਹੀ ਆ।
ਹਾਂ, ਸੇਮ ਆ।
ਉਹਦੇ ਯਾਰ ਹੋਰੂ ਆਹ, ਬਸ ਆਹ ਚੀਜ਼ ਹੋਰੂ ਆ ਉਹਦੇ। ਇਹਦੇ ਪਲੇਨ ਆ, ਇਹਦੇ ਥੋੜੀ ਜਿਹੀ ਵਧੀਆ ਜੀ। ਇਹਦੇ ਆ ਗਾ। ਆਹ।
ਹਾਂ,
ਇਹ ਰਹਿ ਗਿਆ ਸੀ ਤੇਰਾ ਦੇਖਣ ਵਾਲਾ।
ਦੇਖ ਲਏ ਸਾਰੇ, ਸਾਰੇ ਦੇਖ ਲਏ ਤੂੰ?
ਆਜੋ ਓਏ।